ਪਿਆਰ ਭਰੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਸਵਾਗਤ ਹੈ ਤੁਹਾਡਾ ਮੇਰੇ ਚੈਨਲ village cooking Routine ਦੇ ਵਿੱਚ ਜੀ। ਅੱਜ ਅਸੀਂ ਬਣਾਵਾਂਗੇ suji de Gulab jamun, ਜੋ ਕਿ ਬਹੁਤ ਹੀ ਸੌਖੇ ਤਰੀਕੇ ਦੇ ਨਾਲ ਅਸੀਂ ਬਣਾ ਕੇ ਤਿਆਰ ਕਰਾਂਗੇ। ਜੇਕਰ ਤੁਸੀਂ ਪਹਿਲੀ ਵਾਰ ਮੇਰੇ ਚੈਨਲ ਤੇ ਵਿਜ਼ਿਟ ਕੀਤਾ ਹੈ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਚਲਿਏ ਸ਼ੁਰੂ ਕਰਦੇ ਹਾਂ suji de Gulab jamun ਬਣਾਉਣਾ। Gulab jamun ਬਣਾਉਣ ਦੇ ਲਈ ਅਸੀਂ ਇੱਕ ਕੌਲੀ ਜਿਹੜੀ ਆ ਬਰੀਕ ਸੂਜੀ ਦੀ ਲਈ ਆ। ਉਸੇ ਕੌਲੀ ਦੇ ਨਾਲ ਨਾਪ ਕੇ ਅਸੀਂ ਡੇਢ ਕੌਲੀ ਜਿਹੜੀ ਆ ਚੀਨੀ ਦੀ ਲਈ ਆ। ਤਿੰਨ ਚਾਰ ਕੁੱਟੀਆਂ ਹੋਈਆਂ ਅਸੀਂ ਛੋਟੀਆਂ ਇਲਾਇਚੀਆਂ ਲਈਆਂ ਆ। ਅੱਧੀ ਕੌਲੀ ਅਸੀਂ ਇੱਥੇ ਮਿਲਕ ਪਾਊਡਰ ਦੀ ਲਈ ਆ। ਗੁਲਾਬ ਜਾਮਣਾ ਬਣਾਉਣ ਦੇ ਲਈ ਸਭ ਤੋਂ ਪਹਿਲਾਂ ਅਸੀਂ ਉਸ ਦੀ ਚਾਸ਼ਨੀ ਤਿਆਰ ਕਰ ਲਵਾਂਗੇ। ਚਾਸ਼ਨੀ ਬਣਾਉਣ ਦੇ ਲਈ ਅਸੀਂ ਇੱਕ ਪਤੀਲੇ ਦੇ ਵਿੱਚ ਡੇਢ ਕੌਲੀ ਚੀਨੀ ਦੀ ਲੈ ਲਵਾਂਗੇ। ਉਸੇ ਕੌਲੀ ਨਾਲ ਨਾਪ ਕੇ ਅਸੀਂ ਪਾਣੀ ਲੈ ਲਵਾਂਗੇ। ਪਾਣੀ ਪਾਉਣ ਤੋਂ ਬਾਅਦ ਅਸੀਂ ਇੱਥੇ ਹੁਣ ਦੋ ਤਿੰਨ ਕੁੱਟੀਆਂ ਹੋਈਆਂ ਛੋਟੀਆਂ ਇਲਾਇਚੀਆਂ ਪਾ ਦੇਵਾਂਗੇ। ਇਲਾਇਚੀ ਪਾਊਡਰ ਪਾਉਣ ਤੋਂ ਬਾਅਦ ਅਸੀਂ ਹੁਣ ਚੰਗੀ ਤਰ੍ਹਾਂ ਦੇ ਨਾਲ ਚਾਸ਼ਨੀ ਨੂੰ ਜਿਹੜਾ ਆ ਪਕਾ ਲੈਂਦੇ ਹਾਂ। ਅਸੀਂ ਇੱਥੇ ਇੱਕ ਤਾਰ ਦੋ ਤਾਰ ਦੀ ਚਾਸ਼ਨੀ ਬਿਲਕੁਲ ਵੀ ਨਹੀਂ ਬਣਾਉਣੀ, ਅਸੀਂ ਸਿਰਫ ਇੱਥੇ ਚੀਨੀ ਨੂੰ ਮੈਲਟ ਹੀ ਕਰਨਾ ਹੈ। ਇੱਥੇ ਸਾਡੀ ਚਾਸ਼ਨੀ ਨੂੰ ਜਿਹੜਾ ਆ ਉਬਾਲਾ ਆ ਗਿਆ ਹੈ ਤੇ ਹੁਣ ਅਸੀਂ ਗੈਸ ਦੀ ਜਿਹੜੀ ਫਲੇਮ ਆ ਉਹ ਜਿਹੜੀ ਆ ਬੰਦ ਕਰ ਦੇਵਾਂਗੇ, ਕਿਉਂਕਿ ਅਸੀਂ ਇੱਥੇ ਚਾਸ਼ਨੀ ਨੂੰ ਜ਼ਿਆਦਾ ਨਹੀਂ ਪਕਾਉਣਾ ਹੈਗਾ। ਸਿਰਫ ਚਾਸ਼ਨੀ ਅਸੀਂ ਜਿਹੜੀ ਹੈ ਚਿਪਚਿਪੀ ਹੀ ਬਣਾਉਣੀ ਹੈ। ਚਾਸ਼ਨੀ ਸਾਡੀ ਜਿਹੜੀ ਹੈ ਬਿਲਕੁਲ ਚਿਪਚਿਪੀ ਬਣ ਗਈ ਆ ਤੇ ਹੁਣ ਅਸੀਂ ਗੈਸ ਦੀ ਫਲੇਮ ਜਿਹੜੀ ਆ ਉਹ ਬੰਦ ਕਰ ਦੇਵਾਂਗੇ ਅਤੇ ਚਾਸ਼ਨੀ ਨੂੰ ਇੱਕ ਸਾਈਡ ਤੇ ਢੱਕ ਕੇ ਰੱਖ ਦੇਵਾਂਗੇ। ਦੂਜੀ ਤਰਫ ਅਸੀਂ ਇੱਕ ਕੜਾਹੀ ਦੇ ਵਿੱਚ ਡੋ ਤਿਆਰ ਕਰਨ ਦੇ ਲਈ ਜਿਸ ਕੌਲੀ ਨਾਲ ਸੂਜੀ ਨਾਪ ਕੇ ਲਈ ਸੀ ਉਸੇ ਕੌਲੀ ਨਾਲ ਨਾਪ ਕੇ ਦੋ ਕੌਲੀਆਂ ਦੁੱਧ ਦੀਆਂ ਪਾ ਦੇਵਾਂਗੇ। ਉਸ ਤੋਂ ਬਾਅਦ ਅਸੀਂ ਦੁੱਧ ਦੇ ਵਿੱਚ ਦੋ ਛੋਟੀਆਂ ਇਲਾਇਚੀਆਂ ਕੁੱਟ ਕੇ ਰੱਖੀਆਂ ਹੋਈਆਂ ਸੀ ਜੋ ਉਹ ਪਾ ਦੇਵਾਂਗੇ ਅਤੇ ਇਸ ਨੂੰ ਚੰਗੀ ਤਰ੍ਹਾਂ ਦੇ ਨਾਲ ਮਿਲਾ ਲਵਾਂਗੇ। ਇੱਥੇ ਸਾਡਾ ਦੁੱਧ ਹਲਕਾ ਜਿਹਾ ਗਰਮ ਹੋ ਗਿਆ ਹੈ ਤੇ ਹੁਣ ਅਸੀਂ ਇਹਦੇ ਵਿੱਚ ਜਿਹੜਾ ਮਿਲਕ ਪਾਊਡਰ ਆ ਉਹ ਪਾ ਦਿੰਦੇ ਹਾਂ ਅਤੇ ਇਸ ਨੂੰ ਚੰਗੀ ਤਰ੍ਹਾਂ ਦੇ ਨਾਲ ਦੁੱਧ ਦੇ ਵਿੱਚ ਮਿਕਸ ਕਰ ਦਿੰਦੇ ਹਾਂ ਤਾਂ ਜੋ ਮਿਲਕ ਪਾਊਡਰ ਦੀਆਂ ਡਲੀਆਂ ਨਾ ਵੱਜ ਜਾਣ। ਮਿਲਕ ਪਾਊਡਰ ਪਾਉਣ ਤੋਂ ਬਾਅਦ ਅਸੀਂ ਜਿਹੜੀ ਸੂਜੀ ਆ ਉਹ ਥੋੜ੍ਹੀ ਥੋੜ੍ਹੀ ਕਰਕੇ ਦੁੱਧ ਦੇ ਵਿੱਚ ਪਾ ਲੈਂਦੇ ਹਾਂ। ਅਸੀਂ ਸੂਜੀ ਨੂੰ ਇੱਕ ਵਾਰੀ ਹੀ ਸਾਰਾ ਦੁੱਧ ਦੇ ਵਿੱਚ ਨਹੀਂ ਪਾਉਣਾ। ਅਸੀਂ ਸਾਰੀ ਸੂਜੀ ਪਾਉਣ ਤੋਂ ਬਾਅਦ ਚੰਗੀ ਤਰ੍ਹਾਂ ਦੇ ਨਾਲ ਦੁੱਧ ਨੂੰ ਹਿਲਾਉਂਦੇ ਰਹਿਣਾ ਹੈ ਤਾਂ ਜੋ ਸਾਡੀ ਸੂਜੀ ਜਿਹੜੀ ਆ ਇੱਕ ਸਾਰ ਪੱਕੇ। ਇੱਥੇ ਸਾਡੀ ਸੂਜੀ ਜਿਹੜੀ ਆ ਉਹ ਗਾੜ੍ਹੀ ਹੋਣੀ ਸ਼ੁਰੂ ਹੋ ਗਈ ਆ। ਸੂਜੀ ਨੂੰ ਦੁੱਧ ਦੇ ਵਿੱਚ ਪੱਕਣ ਲਈ ਜ਼ਿਆਦਾ ਟਾਈਮ ਨਹੀਂ ਲੱਗਦਾ। ਸੂਜੀ ਬਿਲਕੁਲ ਡੋ ਦੇ ਵਿੱਚ ਜਿਹੜੀ ਹੈ ਸਾਡੀ ਤਿਆਰ ਹੋ ਗਈ ਆ ਤੇ ਹੁਣ ਅਸੀਂ ਇਸ ਨੂੰ ਪੰਜ ਕੁ ਮਿੰਟ ਲਈ ਠੰਡਾ ਹੋਣ ਲਈ ਰੱਖ ਦਿੰਦੇ ਹਾਂ। ਪੰਜ ਕੁ ਮਿੰਟ ਬਾਅਦ ਸਾਡੀ ਸੂਜੀ ਜਿਹੜੀ ਆ ਹਲਕੀ ਹਲਕੀ ਠੰਡੀ ਹੋ ਗਈ ਆ ਤੇ ਹੁਣ ਅਸੀਂ ਇਸ ਦਾ ਡੋ ਜਿਹੜਾ ਆ ਉਹ ਤਿਆਰ ਕਰ ਲੈਂਦੇ ਹਾਂ। ਅਸੀਂ ਸੂਜੀ ਨੂੰ ਚੰਗੀ ਤਰ੍ਹਾਂ ਦੇ ਨਾਲ ਜਿਹੜਾ ਹੱਥਾਂ ਦੇ ਨਾਲ ਮਸਲ ਕੇ ਤਿਆਰ ਕਰ ਲੈਂਦੇ ਹਾਂ।
ਗੁਲਾਬ ਜਾਮਨਾਂ ਬਣਾਉਣ ਦੇ ਲਈ ਸਾਡਾ ਸੂਜੀ ਦਾ ਜਿਹੜਾ ਡੋ ਆ, ਚੰਗੀ ਤਰ੍ਹਾਂ ਦੇ ਨਾਲ ਜਿਹੜਾ ਤਿਆਰ ਹੋ ਗਿਆ ਆ ਤੇ ਹੁਣ ਅਸੀਂ ਇਸ ਦੀਆਂ ਛੋਟੀਆਂ-ਛੋਟੀਆਂ ਗੁਲਾਬ ਜਾਮਨਾਂ ਆ ਬਣਾ ਲੈਂਦੇ ਆ। ਤੁਸੀਂ ਆਪਣੀਆਂ ਗੁਲਾਬ ਜਾਮਨਾਂ ਨੂੰ ਜਿਹੋ ਜਿਹੀ ਸ਼ੇਪ ਦੇਣਾ ਚਾਹੋ ਦੇ ਸਕਦੇ ਆ। ਅਗਰ ਛੋਟੀਆਂ ਗੁਲਾਬ ਜਾਮਨਾਂ ਬਣਾਉਣੀਆਂ ਤਾਂ ਤੁਸੀਂ ਛੋਟੀ ਸ਼ੇਪ ਦੇ ਵਿੱਚ ਬਣਾ ਸਕਦੇ ਆ। ਅਸੀਂ ਇੱਥੇ ਗੁਲਾਬ ਜਾਮਨਾਂ ਨੂੰ ਥੋੜ੍ਹੀਆਂ ਵੱਡੀਆਂ ਹੀ ਬਣਾਵਾਂਗੇ। ਅਸੀਂ ਆਪਣੀਆਂ ਸਾਰੀਆਂ ਗੁਲਾਬ ਜਾਮਨਾਂ ਨੂੰ ਗੋਲ ਸ਼ੇਪ ਦੇ ਵਿੱਚ ਬਣਾ ਕੇ ਤਿਆਰ ਕਰ ਲਿਆ ਹੈ। ਹੁਣ ਅਸੀਂ ਇੱਕ ਕੜਾਹੀ ਦੇ ਵਿੱਚ ਘਿਓ ਗਰਮ ਕਰ ਲਵਾਂਗੇ ਤੇ ਉਸ ਵਿੱਚ ਸਾਰੀਆਂ ਗੁਲਾਬ ਜਾਮਨਾਂ ਪਾ ਕੇ ਤਲ ਲੈਂਦੇ ਹਾਂ। ਗੁਲਾਬ ਜਾਮਨਾਂ ਨੂੰ ਘਿਓ ਵਿੱਚ ਪਾਉਣ ਤੋਂ ਬਾਅਦ ਅਸੀਂ ਇਹਨਾਂ ਨੂੰ ਬਿਲਕੁਲ ਵੀ ਹਿਲਾਉਣਾ ਨਹੀਂ ਹੈ। ਅਸੀਂ ਇੱਥੇ ਇਹਨਾਂ ਨੂੰ ਮੀਡੀਅਮ ਫਲੇਮ ਦੇ ਉੱਤੇ ਪੱਕਣ ਦੇਵਾਂਗੇ। ਜਦੋਂ ਸਾਡੀਆਂ ਗੁਲਾਬ ਜਾਮਨਾਂ ਇੱਕ ਸਾਈਡ ਤੋਂ ਗੋਲਡਨ ਬਰਾਊਨ ਹੋ ਗਈਆਂ ਤਾਂ ਅਸੀਂ ਦੂਸਰੀ ਸਾਈਡ ਤੋਂ ਵੀ ਪਲਟ ਕੇ ਉਸੇ ਤਰ੍ਹਾਂ ਪੱਕਣ ਦੇਵਾਂਗੇ। ਜਦ ਤੱਕ ਸਾਡੀਆਂ ਗੁਲਾਬ ਜਾਮਨਾਂ ਬਣ ਰਹੀਆਂ ਆ, ਤੁਸੀਂ ਜਲਦੀ ਜਲਦੀ ਜਾ ਕੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਇੱਥੇ ਸਾਡੀਆਂ ਗੁਲਾਬ ਜਾਮਨਾਂ ਜਿਹੜੀਆਂ ਚੰਗੀ ਤਰ੍ਹਾਂ ਦੇ ਨਾਲ ਗੋਲਡਨ ਬਰਾਊਨ ਹੋ ਗਈਆਂ ਆ। ਤੁਸੀਂ ਦੇਖ ਸਕਦੇ ਆ ਕਿ ਸਾਡੀਆਂ ਗੁਲਾਬ ਜਾਮਨਾਂ ਬਿਲਕੁਲ ਵੀ ਫਟੀਆਂ ਨਹੀਂ ਹਨ, ਇੱਕਦਮ ਵਧੀਆ ਬਣ ਕੇ ਤਿਆਰ ਹੋਈਆਂ ਹਨ। ਹੁਣ ਅਸੀਂ ਗੁਲਾਬ ਜਾਮਨਾਂ ਨੂੰ ਇੱਕ ਇੱਕ ਕਰਕੇ ਸਿੱਧਾ ਚਾਸ਼ਨੀ ਦੇ ਵਿੱਚ ਹੀ ਪਾ ਦਿੰਦੇ ਹਾਂ। ਚਾਸ਼ਨੀ ਦੇ ਵਿੱਚ ਗੁਲਾਬ ਜਾਮਨਾਂ ਪਾਉਣ ਤੋਂ ਬਾਅਦ ਅਸੀਂ ਇਸ ਨੂੰ ਢੱਕ ਕੇ ਦਸ ਮਿੰਟ ਦੇ ਲਈ ਰੱਖ ਦਿੰਦੇ ਹਾਂ। ਦਸ ਮਿੰਟ ਬਾਅਦ ਸਾਡੀਆਂ ਗੁਲਾਬ ਜਾਮਨਾਂ ਚੰਗੀ ਤਰ੍ਹਾਂ ਚਾਸ਼ਨੀ ਦੇ ਵਿੱਚ ਜਿਹੜੀਆਂ ਆ ਬਣ ਕੇ ਤਿਆਰ ਹੋ ਗਈਆਂ ਆ। ਤੁਸੀਂ ਦੇਖ ਸਕਦੇ ਆ ਕਿ ਸਾਡੀਆਂ ਗੁਲਾਬ ਜਾਮਨਾਂ ਕਿੰਨੀਆਂ ਵਧੀਆ ਬਣ ਕੇ ਤਿਆਰ ਹੋ ਗਈਆਂ ਹਨ। ਅਸੀਂ ਇੱਥੇ ਗੁਲਾਬ ਜਾਮਨਾਂ ਨੂੰ ਨਾਰੀਅਲ ਦੇ ਬੂਰੇ ਦੇ ਨਾਲ ਥੋੜ੍ਹਾ ਜਿਹਾ ਗਾਰਨਿਸ਼ ਕਰ ਦਿੱਤਾ ਹੈ। ਉਮੀਦ ਕਰਦੀ ਹਾਂ ਕਿ ਅੱਜ ਦੀ ਮੇਰੀ ਇਹ ਰੈਸਪੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਊਗੀ। ਮੇਰੀ ਅੱਜ ਦੀ ਗੁਲਾਬ ਜਾਮਨਾਂ ਬਣਾਉਣ ਦੀ ਰੈਸਪੀ ਤੁਹਾਨੂੰ ਕਿਹੋ ਜਿਹੀ ਲੱਗੀ, ਮੈਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਚਲਿਏ ਮਿਲਦੇ ਹਾਂ ਇੱਕ ਹੋਰ ਨਵੀਂ ਰੈਸਪੀ ਦੇ ਨਾਲ, ਤਦ ਤੱਕ ਦੇ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।